ਸੁਜਾਨਪੁਰ ਸ਼ਹਿਰ ਵਸਨੀਕਾਂ ਦੇ ਲਈ ਕੂੜਾ ਇੱਕ ਵੱਡੀ ਸਮੱਸਿਆ ਬਣ ਚੁੱਕੀ ਹੈ। ਪਿਛਲੇ ਕਈ ਦਿਨਾਂ ਤੋਂ ਪ੍ਰਸ਼ਾਸਨ ਨੇ ਕੂੜਾ ਇਕੱਠਾ ਕਰਨ ਤੋਂ ਲੈ ਕੇ ਡੰਪ ਯਾਰਡ ਤੱਕ ਪੁੱਜਣ ਤੇ ਨਗਰ ਕੌਂਸਲ ਦੇ ਪ੍ਰਧਾਨ ਤੇ ਸ਼ਹਿਰ ਵਾਸੀ ਤੇ ਪਾਬੰਦੀ ਲਗਾਈ ਹੋਈ ਹੈ। ਬਰਸਾਤ ਦੇ ਮੌਸਮ ਦੇ ਵਿੱਚ ਸ਼ਹਿਰ ਦੇ ਵਿੱਚ ਕੂੜਾ ਇਕੱਠਾ ਹੋ ਜਾਂਦਾ ਹੈ, ਜਿਸ ਦੇ ਕਰਕੇ ਬਿਮਾਰੀਆਂ ਦਾ ਖਤਰਾ ਵੀ ਬਣਿਆ ਰਹਿੰਦਾ ਹੈ। ਤੇ ਉਧਰ ਪ੍ਰਸ਼ਾਸਨ ਦਾ ਇਹ ਵੀ ਕਹਿਣਾ ਹੈ ਕਿ NGT ਦੀ ਕਾਰਵਾਈ ਤੋਂ ਬਾਅਦ ਨਗਰ ਕੌਂਸਲ ਸੁਜਾਨਪੁਰ ਦੇ ਵੱਲੋਂ ਕੂੜਾ ਚੁੱਕਣ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਹਾਲਾਂਕਿ ਇਸ ਸੰਬੰਧੀ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਇਸ ਵੇਲੇ ਅਸੀਂ pathankot ਦੇ ਸੁਜਾਨਪੁਰ ਨਗਰ ਕੌਂਸਲ 'ਚ ਮੌਜੂਦ ਹੈਗੇ ਹਾਂ। ਕੂੜਾ ਸੁਜਾਨਪੁਰ ਨਗਰ ਕੌਂਸਲ ਦੀ ਇੱਕ ਵੱਡੀ ਸਮੱਸਿਆ ਬਣੀ ਹੋਈ ਹੈ। ਇਹ ਜਿਹੜੀਆਂ ਕੂੜੇ ਦੀਆਂ ਭਰੀਆਂ ਹੋਈਆਂ ਟਰਾਲੀਆਂ ਤੁਸੀਂ ਦੇਖ ਸਕਦੇ ਹੋ, ਇਹ ਟਰਾਲੀਆਂ ਲਿਫਟ ਇੱਥੋਂ ਹੋਣੀਆਂ ਸੀਗੀਆਂ ਔਰ ਜਿੱਥੇ ਡੰਪ ਯਾਰਡ ਹੈਗਾ ਉੱਥੇ ਜਾਣੀਆਂ ਸੀ, ਪਰ ਕਿਸੇ ਵਜ੍ਹਾ ਨਾਲ ਡੰਪ ਯਾਰਡ ਤੇ ਇਹ ਟਰਾਲੀਆਂ ਨਹੀਂ ਜਾ ਰਹੀਆਂ। ਜਿਹੜਾ ਨਗਰ ਕੌਂਸਲ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਨਾਲ ਸਾਡੀ ਗੱਲਬਾਤ ਹੋਈ ਹੈਗੀ ਆ। ਉਹਨਾਂ ਦਾ ਕਹਿਣਾ ਹੈ ਕਿ ਕਿਸੇ ਵਜ੍ਹਾ ਦੇ ਨਾਲ ਪ੍ਰਸ਼ਾਸਨ ਨੇ ਇਸ ਤੇ ਰੋਕ ਲਗਾ ਰੱਖੀ ਹੈ ਕਿ ਸੁਜਾਨਪੁਰ ਦਾ ਕੂੜਾ ਡੰਪ ਯਾਰਡ 'ਚ ਨਹੀਂ ਭੇਜਿਆ ਜਾਵੇਗਾ। ਇਹ ਇੱਕ ਵੱਡੀ ਸਮੱਸਿਆ ਸੁਜਾਨਪੁਰ ਵਾਸੀਆਂ ਦੀ ਬਣੀ ਹੋਈ ਹੈ। ਸੁਜਾਨਪੁਰ ਵਾਸੀਆਂ ਦੀ ਅਪੀਲ ਹੈ ਕਿ ਜਲਦ ਇਸ ਸਮੱਸਿਆ ਦਾ ਹੱਲ ਹੋਣਾ ਚਾਹੀਦਾ ਹੈ, ਕਿਉਂਕਿ ਬਰਸਾਤ ਦਾ ਸੀਜ਼ਨ ਹੈ ਔਰ ਬਿਮਾਰੀਆਂ ਫੈਲਣ ਦਾ ਖਤਰਾ ਹੈ। ਅਜੇ ਮਹਾਜਨ, ਜ਼ੀ ਮੀਡੀਆ, pathankot.
ਅਤੀਤ ਦੇ ਵਿੱਚ ਮੁਕੇਰੀਆਂ ਤੋਂ ਵੀ ਕੂੜਾ ਆਉਂਦਾ ਹੁੰਦਾ ਸੀਗਾ ਤੇ ਸੁਜਾਨਪੁਰ ਕਮੇਟੀ ਦਾ ਵੀ ਕੂੜਾ ਆਉਂਦਾ ਹੁੰਦਾ ਸੀਗਾ, ਲੇਕਿਨ ਉਹ ਦੋਵੇਂ ਕੂੜੇ ਅਸੀਂ ਦੋਵੇਂ ਕਮੇਟੀਆਂ ਦੇ ਅਸੀਂ ਉੱਥੇ ਬੰਦ ਕਰਾਏ ਹੈਗੇ ਨੇ। ਉਹਦਾ ਕਾਰਨ ਹੈਗਾ NGT ਵੱਲੋਂ ਗਵਰਨਮੈਂਟ ਆਫ ਪੰਜਾਬ ਨੂੰ ਬਹੁਤ ਭਾਰੀ ਮਾਤਰਾ ਦੇ ਵਿੱਚ ਫਾਈਨ ਵੀ ਲਗਾਏ ਜਾ ਰਹੇ ਹੈਗੇ ਨੇ ਤੇ ਇਹ ਫਟਕਾਰ ਵੀ ਲਗਾਈ ਜਾ ਰਹੀ ਹੈਗੀ ਕਿ ਜਿਹੜਾ ਸੋਲਿਡ ਵੇਸਟ ਦਾ ਪ੍ਰੋਪਰ ਡਿਸਪੋਜ਼ਲ ਨਹੀਂ ਹੋ ਰਿਹਾ ਹੈਗਾ। ਸੋ ਉਹਨਾਂ ਦੀ ਟੀਮਾਂ ਜਿਹੜੀਆਂ ਸਮੇਂ-ਸਮੇਂ ਤੇ ਆਉਂਦੀਆਂ ਹੈਗੀਆਂ ਨੇ, ਵੱਖ-ਵੱਖ ਜਿਹੜੀਆਂ ਡੰਪ ਸਾਈਟਸ ਹੈਗੀਆਂ ਉਹਨਾਂ ਨੂੰ ਵਿਜ਼ਿਟ ਕਰਦੀਆਂ ਹੈਗੀਆਂ ਨੇ ਤੇ ਅਕੋਰਡਿੰਗਲੀ ਗਵਰਨਮੈਂਟ ਤੇ ਐਕਸ਼ਨ ਲੈਂਦੀਆਂ ਹੈਗੀਆਂ ਨੇ। ਸੁਜਾਨਪੁਰ ਦਾ ਕੁਝ ਕੂੜਾ ਅਜੇ ਵੀ ਐਸਾ ਰਹੂਗਾ ਜਿਹਨੂੰ ਕਿਸੇ ਨਾ ਕਿਸੇ ਸੈਨੀਟਰੀ ਲੈਂਡਫਿਲ ਸਾਈਟ ਤੇ ਆਪਾਂ ਨੂੰ ਡਿਸਪੋਜ਼ ਆਫ ਕਰਾਉਣਾ ਪਏਗਾ। ਉਹਦੇ ਲਈ ਬੇੜੀਆਂ ਬਜ਼ੁਰਗਾ ਪਿੰਡ ਜਿਹੜਾ ਨਾਲ ਹੈਗਾ, ਉਹਦੇ ਵਿੱਚ DDPO ਸਾਹਿਬ ਦੀ ਮਦਦ ਦੇ ਨਾਲ ਅਸੀਂ ਇਹਨਾਂ ਨੂੰ ਇੱਕ ਲੈਂਡ ਆਇਡੈਂਟੀਫਾਈ